ਮੰਤਰੀ ਬਲਜੀਤ ਕੌਰ ਨੇ ਆਪਣੀ ਗੱਡੀ ਰੋਕ ਕੇ ਖੇਤਾਂ ਵਿੱਚ ਕੰਮ ਕਰਦੇ ਕਿਸਾਨਾਂ ਨਾਲ ਕੀਤੀ ਗੱਲਬਾਤ।
ਬਿਜਲੀ ਦਾ ਵੀ ਇਹ ਤਾਂ ਸੋਲਰ ਆ ਸਾਡੇ ਜੀ।
ਇਹ ਸੋਲਰ ਆ?
ਹਾਂਜੀ, ਵਧੀਆ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਗਾ।
ਸੋਲਰ ਨਾਲ ਵਧੀਆ ਕੰਮ ਚੱਲਦਾ।
ਬਿਜਲੀ ਤੇ ਤਾਂ ਆਉਂਦੀ ਆ ਕਿਤੇ ਨਹੀਂ, ਅੱਜ ਤਾਂ ਹੁਣ ਮਤਲਬ ਦੋ ਘੰਟੇ ਆ ਕੇ ਫਿਰ ਬੰਦ ਹੋ ਗਈ।
ਤੇ
ਹਾਂ,
ਤੇ ਇਹਦਾ ਮਤਲਬ ਸੋਲਰ ਹੀ ਲਵਾਉਣੇ ਚਾਹੀਦੇ ਆ ਬਹੁਤ।
ਸੋਲਰ ਤਾਂ ਵਧੀਆ ਚੀਜ਼ ਆ ਜੀ, ਸੋਲਰ ਤਾਂ ਬੜੀ ਵਧੀਆ। ਇੰਨਾ ਵੀ ਥੋੜਾ ਚੋਰੀ ਚੱਪੇ ਤੋਂ ਹੈਗਾ ਗਾ, ਜਿਹੜੇ ਚੋਰੀ ਆ ਇਹ ਕੰਮ ਮਾੜਾ ਗਾ।
ਹਾਂ,
ਉਹ ਮਤਲਬ ਵੀ ਇਹ ਵੀ ਸਰਕਾਰੀ ਆ।
ਇਹ ਵੀ ਸਹੀ।
ਹਾਂ, ਕਿਉਂਕਿ ਦਿਨੇ ਲੱਗੇ ਚੱਲੀ ਜਾਂਦਾ ਗਾ, ਟਾਈਮ ਨਾਲ ਤਾਂ ਆਪਦਾ ਸਾਰਾ ਦਿਨ ਧੱਕੇ ਖਾਂਦੇ, ਰਾਤ ਨੂੰ ਕਿਤੇ ਆਰਾਮ ਹੋ ਜਾਂਦਾ ਗਾ।
ਹਾਂ, ਤੇ ਬਾਕੀ ਤੁਹਾਡੇ ਹਿਸਾਬ ਨਾਲ ਜੇ ਸੋਲਰ ਲਾਏ ਜਾਣ ਤਾਂ ਇਹਦਾ ਬਹੁਤ ਵਧੀਆ ਫਾਇਦਾ ਹੈ।
ਫਾਇਦਾ ਹੀ ਫਾਇਦਾ ਗਾ, ਫਾਇਦਾ ਹੈਗਾ, ਫੁੱਲ ਫਾਇਦਾ ਹੈ।
ਹੂੰ।
ਕਿਉਂ?
ਬਾਕੀਆਂ ਨਾਲ ਵੀ ਉੱਥੇ ਫਿਰ ਇਹ ਸਰਕਾਰ ਨੂੰ ਥੋੜ੍ਹੇ ਜਿਹੇ ਉਪਰਾਲੇ ਕਰਕੇ ਸੋਲਰ ਲਾਏ ਜਾਣ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਜੀ। ਇੱਕ ਜੀ ਆਪਣੀ ਸੜਕ ਦਾ ਜ਼ਰੂਰ ਕਰੋ, ਉਹ ਆਪਣੀ ਜਮਾਂ ਸੜਕ ਤਾਂ ਨਾ, ਹਾਂਜੀ, ਉਹ ਤਾਂ ਜਮਾਂ ਬੇਕਾਰ ਆ।
ਰੂੜਿਆਂ ਵਾਲੀ ਮੈਂ ਉੱਥੋਂ ਹੀ ਲੰਘ ਕੇ ਆਈ ਹਾਂ। ਜਮਾਂ ਬੇਕਾਰ।
ਹਾਂ, ਕੱਖ ਵੀ ਨਹੀਂ ਪੱਲੇ ਉਹਦੇ ਚੋਂ। ਕੱਲ੍ਹ ਅਸੀਂ ਬੱਚੇ ਨੂੰ ਲੈਣ ਗਏ ਸੀਗੇ, ਕਿਸੇ ਪਾਸੇ ਵੀ ਨਹੀਂ ਮਤਲਬ ਵੀ ਕੋਈ ਸੜਕ ਹੋ ਗਿਆ।
ਉਹ ਤਾਂ ਉਹ ਤਾਂ ਪਾ ਲਿਆ ਸੀ ਤਰਪੋਲ ਐਤਕੀ ਵਾਲੇ ਚ ਤੁਹਾਡੀ ਸੜਕ ਜਮਾਂ।
ਅੱਛਾ ਜੀ, ਬਹੁਤ ਵਧੀਆ ਜੀ, ਬਹੁਤ ਧੰਨਵਾਦ ਹੋਊਗਾ। ਆਖਰ ਤੁਸੀਂ ਆਪਦੇ ਸਾਡੇ ਐਮ ਐਲ ਏ ਆ। ਮੈਂ ਤਾਂ ਤੁਹਾਡੇ ਕੋਲ ਉਦੋਂ ਗਿਆ ਸੀ, ਆਪਣੇ ਇਹ ਹੈਗਾ ਇੱਥੋਂ ਗੋਨੀਆਣੇ ਵਾਲੇ ਸੀਗੇ ਨਾ, ਤੁਹਾਡੇ ਨਾਲ ਰਿਸ਼ਤੇਦਾਰੀ ਵੀ ਰਲਦੀ ਆ ਉਹਨਾਂ ਦੀ।
ਹਾਂ ਹਾਂ ਹਾਂ।
ਉਹ ਮੇਰੇ ਰਿਸ਼ਤੇਦਾਰੀ ਮੇਰੇ ਤੋਂ ਕੁੜਮਾਂ ਥਾਂ ਤੇ ਉਹ ਨਿਗਾਹ ਵਿਖਾਉਣ ਗਏ ਸੀ ਜਦੋਂ ਕਰੋਨਾ ਸੀ।
ਅੱਛਾ ਅੱਛਾ।
ਤੁਸੀਂ ਆਖਿਆ ਵੀ ਸਿੱਧੇ ਆ ਜਾਂਦੇ, ਉਦੋਂ ਕਿਸੇ ਨੇ ਰੋਕ ਨਹੀਂ ਸੀ।
ਠੀਕ ਹੈ।
ਉਦੋਂ ਦੇ ਬਾਅਦ ਮੈਂ ਤਾਂ ਬਚਿਆ, ਮਤਲਬ ਵੀ ਐਨਕ ਲਵਾ ਲਈ ਤੇ ਊਂ ਤਾਂ ਠੀਕ ਆ, ਨਿਗਾਹ ਤੋਂ ਐਨਕ ਲਾ ਲਈ ਉਹ ਕਰਦੀ ਊਂ ਵਧੀਆ ਚੱਲੀ ਜਾਂਦਾ ਜੀ, ਮਾੜਾ ਮੋਟਾ ਜਿਹੜਾ ਆਪਦਾ ਸੌਖਾ ਟਾਈਮ ਪਾਸ ਹੋ ਜਾਂਦਾ।
ਅੱਛਾ। ਐਂਕਰਾਂ ਚੱਲੀ ਜਾਂਦਾ ਵਧੀਆ ਕੰਮ। ਟਾਈਮ ਪਾਸ। ਪਾਣੀ ਪਿਆ ਦੋ।
ਲਓ ਜੀ, ਪਾਣੀ ਲਿਆ ਵੀ ਅੰਦਰ ਪਾਣੀ ਪਿਆ, ਪਾਣੀ ਕਰੋ ਮੰਗਵਾ ਲੈਂਦੇ ਆ।
ਨਹੀਂ, ਕੋਈ ਨਹੀਂ, ਇੱਥੇ ਤਾਂ ਤੁਸੀਂ ਤਾਂ ਇੱਥੇ ਦਿੰਦੇ।
ਉਹ ਤਾਂ ਇੱਥੇ ਘਰ ਦੇ। ਸਾਡਾ ਕੰਮ ਹੀ ਇਹ ਹੈ ਜੀ।
ਹਾਂ
ਆਹ ਮੁੰਡਾ ਵੀ ਸਾਡਾ ਹੀ ਆ ਅਰਸ਼।
ਹਾਂ
ਇਹ ਹੁਣ ਤੈਨੂੰ ਪਤਾ ਵੀ ਜਦੋਂ ਹੋ ਗਿਆ ਨਾ ਫਿਰ ਇਹ ਛੋਟਾ ਜਿਹਾ ਸੀਗਾ, ਗੱਲ ਠੀਕ ਆ, ਫਿਰ ਇਹਨੇ ਇਹਨੇ ਨਹੀਂ ਆਖਿਆ ਵੀ ਮਸਲਾ ਕਿਵੇਂ ਆ।
ਹਾਂ।
ਲਓ ਜੀ, ਆਹ ਤਾਂ ਨਾ ਆਪਣਾ ਐਮਐਲਏ।
ਮੰਤਰੀ ਬਲਜੀਤ ਕੌਰ ਨੇ ਆਪਣੀ ਗੱਡੀ ਰੋਕ ਕੇ ਖੇਤਾਂ ਵਿੱਚ ਕੰਮ ਕਰਦੇ ਕਿਸਾਨਾਂ ਨਾਲ ਕੀਤੀ ਗੱਲਬਾਤ।
ਬਿਜਲੀ ਦਾ ਵੀ ਇਹ ਤਾਂ ਸੋਲਰ ਆ ਸਾਡੇ ਜੀ।
ਇਹ ਸੋਲਰ ਆ?
ਹਾਂਜੀ, ਵਧੀਆ ਚੱਲੀ ਜਾਂਦਾ, ਟਾਈਮ ਪਾਸ ਹੋਈ ਜਾਂਦਾ ਗਾ।
ਸੋਲਰ ਨਾਲ ਵਧੀਆ ਕੰਮ ਚੱਲਦਾ।
ਬਿਜਲੀ ਤੇ ਤਾਂ ਆਉਂਦੀ ਆ ਕਿਤੇ ਨਹੀਂ, ਅੱਜ ਤਾਂ ਹੁਣ ਮਤਲਬ ਦੋ ਘੰਟੇ ਆ ਕੇ ਫਿਰ ਬੰਦ ਹੋ ਗਈ।
ਤੇ
ਹਾਂ,
ਤੇ ਇਹਦਾ ਮਤਲਬ ਸੋਲਰ ਹੀ ਲਵਾਉਣੇ ਚਾਹੀਦੇ ਆ ਬਹੁਤ।
ਸੋਲਰ ਤਾਂ ਵਧੀਆ ਚੀਜ਼ ਆ ਜੀ, ਸੋਲਰ ਤਾਂ ਬੜੀ ਵਧੀਆ। ਇੰਨਾ ਵੀ ਥੋੜਾ ਚੋਰੀ ਚੱਪੇ ਤੋਂ ਹੈਗਾ ਗਾ, ਜਿਹੜੇ ਚੋਰੀ ਆ ਇਹ ਕੰਮ ਮਾੜਾ ਗਾ।
ਹਾਂ,
ਉਹ ਮਤਲਬ ਵੀ ਇਹ ਵੀ ਸਰਕਾਰੀ ਆ।
ਇਹ ਵੀ ਸਹੀ।
ਹਾਂ, ਕਿਉਂਕਿ ਦਿਨੇ ਲੱਗੇ ਚੱਲੀ ਜਾਂਦਾ ਗਾ, ਟਾਈਮ ਨਾਲ ਤਾਂ ਆਪਦਾ ਸਾਰਾ ਦਿਨ ਧੱਕੇ ਖਾਂਦੇ, ਰਾਤ ਨੂੰ ਕਿਤੇ ਆਰਾਮ ਹੋ ਜਾਂਦਾ ਗਾ।
ਹਾਂ, ਤੇ ਬਾਕੀ ਤੁਹਾਡੇ ਹਿਸਾਬ ਨਾਲ ਜੇ ਸੋਲਰ ਲਾਏ ਜਾਣ ਤਾਂ ਇਹਦਾ ਬਹੁਤ ਵਧੀਆ ਫਾਇਦਾ ਹੈ।
ਫਾਇਦਾ ਹੀ ਫਾਇਦਾ ਗਾ, ਫਾਇਦਾ ਹੈਗਾ, ਫੁੱਲ ਫਾਇਦਾ ਹੈ।
ਹੂੰ।
ਕਿਉਂ?
ਬਾਕੀਆਂ ਨਾਲ ਵੀ ਉੱਥੇ ਫਿਰ ਇਹ ਸਰਕਾਰ ਨੂੰ ਥੋੜ੍ਹੇ ਜਿਹੇ ਉਪਰਾਲੇ ਕਰਕੇ ਸੋਲਰ ਲਾਏ ਜਾਣ।
ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਜੀ। ਇੱਕ ਜੀ ਆਪਣੀ ਸੜਕ ਦਾ ਜ਼ਰੂਰ ਕਰੋ, ਉਹ ਆਪਣੀ ਜਮਾਂ ਸੜਕ ਤਾਂ ਨਾ, ਹਾਂਜੀ, ਉਹ ਤਾਂ ਜਮਾਂ ਬੇਕਾਰ ਆ।
ਰੂੜਿਆਂ ਵਾਲੀ ਮੈਂ ਉੱਥੋਂ ਹੀ ਲੰਘ ਕੇ ਆਈ ਹਾਂ। ਜਮਾਂ ਬੇਕਾਰ।
ਹਾਂ, ਕੱਖ ਵੀ ਨਹੀਂ ਪੱਲੇ ਉਹਦੇ ਚੋਂ। ਕੱਲ੍ਹ ਅਸੀਂ ਬੱਚੇ ਨੂੰ ਲੈਣ ਗਏ ਸੀਗੇ, ਕਿਸੇ ਪਾਸੇ ਵੀ ਨਹੀਂ ਮਤਲਬ ਵੀ ਕੋਈ ਸੜਕ ਹੋ ਗਿਆ।
ਉਹ ਤਾਂ ਉਹ ਤਾਂ ਪਾ ਲਿਆ ਸੀ ਤਰਪੋਲ ਐਤਕੀ ਵਾਲੇ ਚ ਤੁਹਾਡੀ
ਅੱਛਾ ਜੀ, ਬਹੁਤ ਵਧੀਆ ਜੀ, ਬਹੁਤ ਧੰਨਵਾਦ ਹੋਊਗਾ। ਆਖਰ ਤੁਸੀਂ ਆਪਦੇ ਸਾਡੇ ਐਮਐਲਏ ਆ। ਮੈਂ ਤਾਂ ਤੁਹਾਡੇ ਕੋਲ ਉਦੋਂ ਗਿਆ ਸੀ, ਆਪਣੇ ਇਹ ਹੈਗਾ ਇੱਥੋਂ ਗੋਨੇਣੇ ਵਾਲੇ ਸੀਗੇ ਨਾ, ਤੁਹਾਡੇ ਨਾਲ ਰਿਸ਼ਤੇਦਾਰੀ ਵੀ ਰਲਦੀ ਆ ਉਹਨਾਂ ਦੀ।
ਹਾਂ ਹਾਂ ਹਾਂ।
ਉਹ ਮੇਰੇ ਰਿਸ਼ਤੇਦਾਰ ਮੇਰੇ ਤੋਂ ਕੁੜਮਾਂ ਥਾਂ ਤੇ ਹੀ ਆ।
ਅੱਛਾ।
ਉਹ ਨਿਗਾਹ ਵਿਖਾਉਣ ਗਏ ਸੀ ਜਦੋਂ ਕਰੋਨਾ ਸੀ।
ਅੱਛਾ।
ਤੁਸੀਂ ਆਖਿਆ ਵੀ ਸਿੱਧੇ ਆ ਜਾਂਦੇ, ਉਦੋਂ ਕਿਸੇ ਨੇ ਰੋਕ ਨਹੀਂ ਕੀਤੀ।
ਠੀਕ।
ਉਦੋਂ ਦੇ ਬਾਅਦ ਮੈਂ ਤਾਂ ਬਚਿਆ, ਮਤਲਬ ਵੀ ਐਨਕ ਲਵਾ ਦੀ ਤੇ ਊਂ ਤਾਂ ਠੀਕ ਆ ਨਿਗਾਹ ਤੋਂ ਐਨਕ ਲਾ ਲਈ ਉਹ ਘਟਦੀ ਊਂ ਵਧੀਆ ਚੱਲੀ ਜਾਂਦਾ ਜੀ, ਮਾੜਾ ਮੋਟਾ ਜਿਹੜਾ ਆਪਦਾ ਸੌਖਾ ਟਾਈਮ ਪਾਸ ਹੋ ਜਾਂਦਾ।
ਅੱਛਾ। ਐਂਕਰਾਂ ਚੱਲੀ ਜਾਂਦਾ ਵਧੀਆ ਕੰਮ। ਟਾਈਮ ਪਾਸ। ਪਾਣੀ ਪਿਆ ਦੋ।
ਲਓ ਜੀ, ਪਾਣੀ ਲਿਆ ਵੀ ਅੰਦਰ ਪਾਣੀ ਪਿਆ, ਪਾਣੀ ਕਰੋ ਮੰਗਵਾ ਲੈਂਦੇ ਆ।
ਨਹੀਂ, ਕੋਈ ਨਹੀਂ, ਇੱਥੇ ਤੁਸੀਂ ਚੱਕੇ ਦਿੰਦੇ।
ਉਹ ਤਾਂ ਸਾਰਾ ਸਾਡਾ ਕੰਮ ਹੀ
ਇੱਥੇ ਕਰਦੇ,
ਹਾਂ
ਇਹ ਹੈ ਜੀ।
ਇੱਥੇ ਕਰਦੇ।
ਆਹ ਮੁੰਡਾ ਵੀ ਸਾਡਾ ਹੀ ਆ ਅਰਸ਼।
ਹਾਂ
ਇਹ ਹੁਣ ਤੈਨੂੰ ਪਤਾ ਵੀ ਜਦੋਂ ਹੋ ਗਿਆ ਨਾ ਫਿਰ ਇਹ ਛੋਟਾ ਜਿਹਾ ਸੀ, ਗੱਲ ਨਹੀਂ ਗਾ ਫਿਰ ਇਹਨੇ ਇਹਨੇ ਨਹੀਂ ਆਖਿਆ ਵੀ ਮਸਲਾ ਕਿਵੇਂ ਆ।
ਹਾਂ।
ਲਓ ਜੀ। ਆਹ ਤਾਂ ਨਾ ਆਪਣਾ ਐਮਐਲਏ।
ਹੈਂ?